Shambhu border ਤੇ ਕਿਸਾਨਾਂ ਦਾ ਦਿੱਲੀ ਚਲੋ ਮੋਰਚਾ ਹੁਣ ਵਿਰਾਮ ਲੈਂਦਾ ਨਜ਼ਰ ਆ ਰਿਹਾ। ਦੁਬਾਰਾ ਇੱਕੀ ਤਰੀਕ ਤੱਕ ਦਾ ਸਮਾਂ ਜਿਹੜਾ ਉਹ ਪੈ ਗਿਆ ਹੈ। ਇੱਕੀ ਤਰੀਕ ਤੱਕ ਕਿਸਾਨ ਆਗੂ ਅਤੇ ਕਿਸਾਨ ਮਜ਼ਦੂਰ ਜਿਹੜੇ ਡਟੇ ਹੋਏ ਨੇ ਉਹ ਵਿਚਾਰ ਵਟਾਂਦਰਾ ਕਰਨਗੇ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ, ਕਿਉਂਕਿ ਲੰਘੀ ਸ਼ਾਮ ਜਿਹੜੀ ਮੀਟਿੰਗ ਕੀਤੀ ਗਈ ਹੈ ਕੇਂਦਰੀ ਮੰਤਰੀਆਂ ਦੇ ਨਾਲ, ਉਸ ਮੀਟਿੰਗ ਦੇ ਵਿੱਚ ਇੱਕ ਪ੍ਰਸਤਾਵ ਰੱਖਿਆ ਗਿਆ ਆ, ਕੇਂਦਰ ਸਰਕਾਰ ਦੇ ਵੱਲੋਂ ਪ੍ਰਸਤਾਵ ਰੱਖਿਆ ਗਿਆ ਆ ਤੇ ਉਸ ਬਾਰੇ ਜਾਣਕਾਰੀ ਜਦੋਂ ਸਾਂਝੀ ਕੀਤੀ ਗਈ ਤੇ ਉਸ ਦੇ ਵਿੱਚ ਸਾਫ਼ ਪਤਾ ਲੱਗਿਆ ਕਿ ਤਿੰਨ ਮੁੱਖ ਫਸਲਾਂ ਦੇ ਉੱਤੇ, ਬਦਲਵੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਦੇਣ ਦਾ ਪ੍ਰਸਤਾਵ ਜਿਹੜਾ ਆ ਉਹ ਕੇਂਦਰ ਦੇ ਵੱਲੋਂ ਰੱਖਿਆ ਗਿਆ ਆ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਦਾਲਾਂ, ਕਪਾਹ ਅਤੇ ਮੱਕੀ ਦੇ ਉੱਤੇ ਐਮ ਐਸ ਪੀ ਜਿਹੜੀ ਆ ਉਹ ਯਕੀਨੀ ਬਣਾਈ ਜਾਵੇਗੀ ਤੇ ਇਸ ਦੇ ਨਾਲ ਨਾਲ ਇਹ ਵੀ ਪ੍ਰਸਤਾਵ ਰੱਖਿਆ ਗਿਆ ਆ ਕਿ ਕੇਂਦਰ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਇਹਨਾਂ ਫਸਲਾਂ ਨੂੰ ਕਿਸਾਨਾਂ ਤੋਂ ਖਰੀਦਣਗੀਆਂ। ਦੋ ਏਜੰਸੀਆਂ ਦੀ ਗੱਲ ਕੀਤੀ ਗਈ ਹੈ ਔਰ ਇਸ ਦੇ ਨਾਲ ਨਾਲ ਲਿਖਤੀ ਕੰਟਰੈਕਟ ਹੋਣ ਦੀ ਗੱਲ ਵੀ ਕਿਸਾਨਾਂ ਨਾਲ ਕੀਤੀ ਗਈ ਹੈ। ਦੱਸ ਦਿੰਦੇ ਹਾਂ ਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੁੰਦੇ ਨੇ, ਉਹਨਾਂ ਦੇ ਨਾਲ ਉਹਨਾਂ ਦੇ ਕਿਸਾਨ ਸਾਥੀ ਸ਼ਾਮਿਲ ਹੁੰਦੇ ਨੇ। ਜਦਕਿ ਇਸ ਮਸਲੇ ਦੇ ਉੱਤੇ ਹੁਣ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਦੋ ਦਿਨ ਤੱਕ ਫਿਲਹਾਲ ਇਸ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ, ਜਿਸ ਤੋਂ ਬਾਅਦ ਇੱਕੀ ਤਰੀਕ ਨੂੰ ਇਹ ਫੈਸਲਾ ਕਰ ਦਿੱਤਾ ਜਾਵੇਗਾ ਕਿ ਕਿਸਾਨ ਅੱਗੇ ਜਾਣਗੇ ਜਾਂ ਫਿਰ ਇੱਥੇ ਹੀ ਰੁਕਣਗੇ। ਖੈਰ, ਇਸ ਮੀਟਿੰਗ ਨੂੰ ਲੈ ਕੇ ਜੇ ਚਰਚਾ ਕਰੀਏ ਤਾਂ ਹੁਣ ਤੱਕ ਚਾਰ ਦੇ ਕਰੀਬ ਮੀਟਿੰਗਸ ਜਿਹੜੀਆਂ ਕੀਤੀਆਂ ਜਾ ਚੁੱਕੀਆਂ ਨੇ, ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਕਿ ਕੇਂਦਰ ਦੀ ਸਰਕਾਰ ਇਸ ਵੇਲੇ ਇਸ ਕਰੂਸ਼ੀਅਲ ਸਟੇਜ ਦੇ ਉੱਤੇ ਹਰਗਿਜ਼ ਨਹੀਂ ਚਾਹੁੰਦੀ ਕਿ ਕਿਸਾਨਾਂ ਨੂੰ ਨਾਰਾਜ਼ ਕੀਤਾ ਜਾਵੇ, ਕਿਉਂਕਿ ਇੱਕ ਪਾਸੇ ਲੋਕ ਸਭਾ ਚੋਣਾਂ ਨਜ਼ਦੀਕ ਨੇ, ਸਿਰ ਤੇ ਨੇ, ਆਉਣ ਵਾਲੀਆਂ ਨੇ ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਇਹ ਮੋਰਚਾ ਜਿਹੜਾ ਉਹ ਲਗਾਇਆ ਹੋਇਆ ਹੈ। shambhu border ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ ਔਰ ਉਹਨਾਂ ਦੇ ਵੱਲੋਂ ਇਸ ਮੋਰਚੇ ਦੇ ਅਧੀਨ ਅੱਗੇ ਦਿੱਲੀ ਵੱਲ ਜਾ ਕੇ ਤੇ ਆਪਣੀਆਂ ਮੰਗਾਂ ਰੱਖਣ ਦੀ ਤਿਆਰੀ ਹੈਗੀ ਹੈ, ਜਿੱਥੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਣ ਦੇ ਵਾਸਤੇ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਨੇ। ਹਰਿਆਣਾ ਦੇ ਅੰਦਰੋਂ ਉਹਨਾਂ ਦੇ ਉੱਤੇ ਗੋਲਾਬਾਰੀ ਵੀ ਹੋਈ ਆ, ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈਆਂ ਜਿਹੜੀਆਂ ਨੇ ਉਹ ਬਾਰਡਰ ਦੇ ਉੱਤੇ ਕੀਤੀਆਂ ਗਈਆਂ ਨੇ। ਪਰ ਦੂਜੇ ਪਾਸੇ ਮੀਟਿੰਗਸ ਦਾ ਦੌਰ ਜਿਹੜਾ ਉਹ ਚੱਲਦਾ ਪਿਆ। ਪਰ ਇਸ ਮੀਟਿੰਗ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਹੁਣ ਇਹ ਚਰਚਾ ਬਣ ਗਈ ਹੈ ਕਿ ਕਿਸਾਨ ਇੱਕੀ ਤਰੀਕ ਤੱਕ ਰੁਕ ਸਕਦੇ ਨੇ, ਦਿੱਲੀ ਚਲੋ ਅੰਦੋਲਨ ਜਿਹੜਾ ਹੈਗਾ ਉਹ ਇੱਕੀ ਤਰੀਕ ਤੱਕ ਰੁਕ ਸਕਦਾ ਆ, ਕਿਉਂਕਿ ਇੱਕ ਪਾਸੇ ਪ੍ਰਸਤਾਵ ਰੱਖਿਆ ਗਿਆ ਕੇਂਦਰ ਦੇ ਵੱਲੋਂ, ਜਿਸ ਤੋਂ ਇਹ ਪਤਾ ਲੱਗ ਰਿਹਾ ਕਿ ਹੁਣ ਕੇਂਦਰ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਛੇਤੀ ਤੋਂ ਛੇਤੀ ਸੁਲਝਾ ਲੈਣਾ ਚਾਹੁੰਦੀ ਹੈ। ਕੇਂਦਰ ਦੀ ਸਰਕਾਰ ਨਹੀਂ ਚਾਹੁੰਦੀ ਕਿ ਇਸ ਮਾਮਲੇ ਨੂੰ ਲੈ ਕੇ ਬਾਤ ਦਾ ਬਤੰਗੜ ਬਣਾਇਆ ਜਾਵੇ ਔਰ ਦੂਜੇ ਪਾਸੇ ਲੋਕ ਸਭਾ ਚੋਣਾਂ ਨਜ਼ਦੀਕ ਨੇ, ਜਿਸ ਨੂੰ ਲੈ ਕੇ ਵੀ ਅਜੇ ਤੱਕ ਚਰਚਾ ਜਿਹੜੀ ਹੈ ਉਹ ਅੱਧ ਵਿਚਾਲੇ ਲੱਗੀ ਹੋਈ ਹੈ। ਜੇ ਗੱਲ ਕਰੀਏ ਇਸ ਮਾਮਲੇ ਦੀ, ਇਸ ਅੰਦੋਲਨ ਦੀ, ਤਾਂ ਇਹ ਵੀ ਕਿਤੇ ਨਾ ਕਿਤੇ ਕਿਆਸ ਰਾਈਆਂ ਨੇ ਕਿ ਕੇਂਦਰ ਦੀ ਸਰਕਾਰ ਇਹ ਸੋਚ ਰਹੀ ਹੈ ਕਿ ਇਸ ਮੋਰਚੇ ਨੂੰ ਸਟਾਲ ਕੀਤਾ ਜਾਵੇ, ਇਸੇ ਤਰ੍ਹਾਂ ਅੱਧ ਵਿਚਾਲੇ ਲਟਕਾਇਆ ਜਾਵੇ, ਦਿਨਾਂ ਤੇ ਦਿਨ ਪਾਏ ਜਾਂਦੇ ਰਹਿਣ ਤਾਂ ਕਿ ਇਹ ਮਾਮਲਾ ਚੋਣ ਜਾਬਤੇ ਦੇ ਨਜ਼ਦੀਕ ਆ ਜਾਵੇ, ਜਿਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਵੇ ਤੇ ਨਾਲ ਦੀ ਨਾਲ ਹੀ ਕਿਸਾਨਾਂ ਦਾ ਇਹ ਅੰਦੋਲਨ ਬੇਅਸਰ ਹੋ ਜਾਵੇ। ਪਰ ਇਸ ਮਾਮਲੇ ਦੇ ਉੱਤੇ ਵੀ ਕਿਸਾਨ ਜਿਹੜੇ ਡਟੇ ਹੋਏ ਨੇ ਔਰ ਫੌਰੀ ਤੌਰ ਦੇ ਉੱਤੇ ਡਿਸਕਸ਼ਨਸ ਕਰਕੇ ਉਹ ਇਸ ਸਿੱਟੇ ਤੇ ਪਹੁੰਚਣ ਲਈ ਤਿਆਰ ਨੇ ਕਿ ਕੀ ਕਿਸਾਨ ਦਿੱਲੀ ਜਾਣਗੇ ਜਾਂ ਫਿਰ ਕਿਸਾਨਾਂ ਦੀਆਂ ਮੰਗਾਂ ਇੱਥੇ ਹੀ ਮੰਨ ਲਈਆਂ ਜਾਣਗੀਆਂ। ਹੋ ਸਕਦਾ ਹੈ ਕਿ ਕੇਂਦਰ ਦੇ ਉੱਤੇ ਬਣਿਆ ਦਬਾਅ ਕੇਂਦਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਮਜਬੂਰ ਕਰ ਦੇਵੇ, ਪਰ ਫਿਲਹਾਲ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਕਿਸਾਨ ਆਗੂਆਂ ਦਾ ਕਹਿਣਾ ਆ ਕਿ ਉਹਨਾਂ ਦੇ ਵੱਲੋਂ ਫਿਲਹਾਲ ਵਿਚਾਰ ਕੀਤਾ ਜਾਵੇਗਾ ਤੇ ਇੱਕੀ ਤਰੀਕ ਨੂੰ ਇਸ ਪ੍ਰਸਤਾਵ ਦੇ ਉੱਤੇ ਚਰਚਾ ਕਰਕੇ ਤੇ ਫੈਸਲਾ ਸੁਣਾਇਆ ਜਾਵੇਗਾ। ਇੱਕੀ ਤਰੀਕ ਨੂੰ ਫਿਲਹਾਲ ਗਿਆਰਾਂ ਵਜੇ ਦਾ ਪ੍ਰੋਗਰਾਮ ਹੈਗਾ, ਗਿਆਰਾਂ ਵਜੇ ਕਿਸਾਨ ਦਿੱਲੀ ਵੱਲ ਕੂਚ ਕਰਨਗੇ, ਉਹ ਉਸੇ ਤਰ੍ਹਾਂ ਬਰਕਰਾਰ ਹੈ। ਪਰ ਕਿਸਾਨ ਅਜੇ ਉਦੋਂ ਤੱਕ ਵਿਚਾਰ ਵਟਾਂਦਰਾ ਕਰਨ ਲਈ ਕਾਹਲੇ ਨੇ, ਆਪਣੇ ਨਾਲ ਆਪਣੇ ਸਾਥੀਆਂ ਦੇ ਨਾਲ ਔਰ ਨਾਲ ਦੀ ਨਾਲ ਖੇਤੀਬਾੜੀ ਐਕਸਪਰਟਸ ਦੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਨੇ ਕਿਸਾਨ, ਤਾਂ ਕਿ ਇਸ ਉੱਤੇ ਕੋਈ ਨਾ ਕੋਈ ਸਿੱਟਾ ਜਿਹੜਾ ਉਹ ਕੱਢਿਆ ਕੱਢਿਆ ਜਾ ਸਕੇ। ਖੈਰ, ਇਹਨਾਂ ਚਰਚਾਵਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਹਮਣੇ ਆਉਂਦਾ ਇਹ ਵਕਤ ਦੱਸੇਗਾ, ਪਰ ਫਿਲਹਾਲ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਚੌਥੀ ਮੀਟਿੰਗ ਜਿਹੜੀ ਆ ਉਹ ਹੋ ਚੁੱਕੀ ਹੈ ਔਰ ਇਸ ਮੀਟਿੰਗ ਦੇ ਵਿੱਚ ਕੇਂਦਰ ਵੱਲੋਂ ਵੱਡਾ ਪ੍ਰਸਤਾਵ ਰੱਖਿਆ ਗਿਆ।
Subscribe to One India channel and never miss an update.